ਸਾਡੇ ਪੰਜਾਬ ਦੇ ਵਿੱਚ ਕਿ ਹਿੰਦੂ ਧਰਮ ਹੀ Target ਕਿਉਂ ਹੁੰਦਾ ਹੈ? ਮਤਲਬ ਦੇਖ ਕੇ ਨਾ ਇੱਕ ਮਨ ਵੀ ਰੋ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਵੋਟਾਂ ਪਾਈਆਂ ਸੀ ਮਾਨ ਸਾਹਿਬ ਨੂੰ। ਮੈਂ ਕਿੰਨੀ ਵਾਰੀ ਕਹਿ ਚੁੱਕਾ ਵਾਂ ਕਿ ਡਾਇਮੰਡ ਸੀਐਮ ਹੈ ਮੇਰੇ, ਕਿਉਂਕਿ ਅਮਿਤ ਅਰੋੜਾ ਇੱਕ ਹਿੰਦੂਆਂ ਦੀ ਅਗਵਾਈ ਕਰਦਾ ਹੈ। ਕਹਿੰਦੇ ਆ ਨਾ ਹਿੰਦੂ ਸਮਾਜ 'ਚ ਕੋਈ ਬੰਦਾ ਹਿੰਦੂਆਂ ਦੀ ਅਗਵਾਈ ਕਰਦਾ। ਕਹਿ ਰਿਹਾ ਜੀ ਹਿੰਦੂਆਂ ਨੂੰ, ਹਿੰਦੂ ਸਮਾਜ ਨੂੰ ਸਿਰਫ ਲੋਲੀਪੋਪ।
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਚੌਦਾਂ, ਇਹ ਬੜੀ ਵੱਡੀ ਗੱਲ ਹੈ ਕਿ ਉੱਥੇ ਦੇਖੋ ਕੋਈ ਹਿੰਦੂ ਸਮਾਜ ਦੇ ਲੋਕ ਹੀ ਨਹੀਂ ਇਕੱਠੇ ਹੋਏ, ਆਏ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਕਿ ਅਮਿਤ ਜਾਗ, ਕਦੋਂ ਜਾਗੇਗਾ? ਇਹ ਸਮਾਜ ਕੀ ਕਰ ਰਿਹਾ ਹੈ? ਇਹ ਸੁੱਤੇ ਸਮਾਜ ਨੂੰ ਜਗਾਉਣ ਲਈ ਅਮਿਤ ਅਰੋੜਾ ਬੋਲਦਾ ਹੈ। ਮੈਂ ਕਹਿੰਦਾ ਤੁਸੀਂ ਸਾਰੇ ਪ੍ਰਧਾਨ ਬਣ ਜਾਓ।
ਲੁਧਿਆਣਾ ਦੇ ਸਾਹਨੇਵਾਲ ਇਲਾਕੇ ਦੇ ਵਿੱਚ shiv mandir ਦੇ ਵਿੱਚ ਚੌਦਾਂ ਮੂਰਤੀਆਂ ਜਿਹੜੀਆਂ ਉਹ ਖੰਡਿਤ ਕੀਤੀਆਂ ਗਈਆਂ। ਬੜਾ ਰੋਸ਼ ਹੈ ਜਿਹੜਾ ਜ਼ਾਹਰ ਕੀਤਾ ਗਿਆ। ਉੱਥੇ ਕੁਝ shiv sena ਦੇ ਆਗੂ ਆ ਜਿਹੜੇ ਪਹੁੰਚੇ ਸੀ ਤੇ ਇਸ ਗੱਲਬਾਤ ਦੇ ਵਿੱਚ ਕਰਾਂਗੇ shiv sena ਆਗੂ ਜਿਹੜੇ ਆ ਅਮਿਤ ਅਰੋੜਾ। ਅਰੋੜਾ ਜੀ, shiv mandir ਦੇ ਵਿੱਚ ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਚੌਦਾਂ ਮੂਰਤੀਆਂ, ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਪਹਿਲਾਂ ਵੀ ਬੇਅਦਬੀਆਂ ਹੋਈਆਂ, ਅੱਜ ਫੇਰ ਹੈ ਜਿਹੜੀ ਆ ਉਹ ਅਖੰਡਿਤ ਜਿਹੜੀਆਂ ਮੂਰਤੀਆਂ ਕਰ ਦਿੱਤੀਆਂ ਗਈਆਂ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਮੈਂ ਤੇ ਸੌਰਵ ਜੀ ਇੱਕੋ ਹੀ ਗੱਲ ਕਹੂੰਗਾ ਕਿ ਹਮੇਸ਼ਾ ਸਾਡੇ ਪੰਜਾਬ ਦੇ ਵਿੱਚ ਕਿ ਹਿੰਦੂ ਧਰਮ ਹੀ Target ਕਿਉਂ ਹੁੰਦਾ ਹੈ? ਹਮੇਸ਼ਾ ਸਾਡੇ ਧਰਮ ਨੂੰ Target ਕਰਕੇ ਨਿਸ਼ਾਨਾ ਬਣਾਇਆ ਜਾਂਦਾ ਹੈ। ਦੇਖੋ ਰਾਤ ਨੂੰ ਪੰਡਤ ਜੀ, ਜਦੋਂ ਮੇਰੀ ਫੋਨ ਤੇ ਪੰਡਤ ਜੀ ਨਾਲ ਗੱਲ ਹੋਈ ਕੱਲ, ਪੰਡਤ ਜੀ ਮੈਨੂੰ ਕਹਿਣ ਲੱਗ ਗਏ, ਅਰੋੜਾ ਜੀ ਇੱਦਾਂ ਇੱਦਾਂ ਰਾਤੀ ਮੈਂ ਮੰਦਿਰ ਵਧਾ ਕੇ ਗਿਆ, ਮੰਦਿਰ ਬੰਦ ਕਰਕੇ ਗਿਆ ਤੇ ਰਾਤੀ ਕੁਛ ਸ਼ਰਾਰਤੀ ਅਨਸਰਾਂ ਨੇ ਮੰਦਿਰ ਦੇ ਤਾਲੇ ਤੋੜ ਕੇ, ਤੁਸੀਂ ਇੱਕ ਚੀਜ਼ ਉੱਤੇ ਗੌਰ ਕੀਤੀ, ਤਾਲੇ ਤੋੜ ਕੇ ਭਗਵਾਨ ਦਾ ਸਰੂਪ, ਭਗਵਾਨ ਭੋਲੇਨਾਥ ਦਾ ਸਰੂਪ ਕਿੱਦਾਂ ਖੰਡਿਤ ਕੀਤਾ ਹੋਇਆ, ਉਸ ਤੋਂ ਬਾਅਦ ਭਗਵਾਨ ਸ਼ਨੀਦੇਵ ਦਾ ਸਰੂਪ ਕਿੱਦਾਂ ਖੰਡਿਤ ਕੀਤਾ ਹੋਇਆ, ਉਸ ਤੋਂ ਬਾਅਦ ਮੇਰੇ ਬਾਲਾ ਜੀ ਮਹਾਰਾਜ ਦਾ ਸਰੂਪ ਕਿੱਦਾਂ ਖੰਡਿਤ ਕੀਤਾ ਹੋਇਆ। ਮਤਲਬ ਦੇਖ ਕੇ ਨਾ ਇੱਕ ਮਨ ਵੀ ਰੋ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਵੋਟਾਂ ਪਾਈਆਂ ਸੀ ਮਾਨ ਸਾਹਿਬ ਨੂੰ। ਮੈਂ ਕਿੰਨੀ ਵਾਰੀ ਕਹਿ ਚੁੱਕਾ ਵਾਂ ਕਿ ਡਾਇਮੰਡ ਸੀਐਮ ਹੈ ਮੇਰੇ, ਪਰ ਮੈਂ ਡਾਇਮੰਡ ਸੀਐਮ ਤੋਂ ਅੱਜ ਇੱਕ ਹੱਕ ਵੀ ਰੱਖਦਾ ਵਾਂ, ਕਿਉਂਕਿ ਅਮਿਤ ਅਰੋੜਾ ਇੱਕ ਹਿੰਦੂਆਂ ਦੀ ਅਗਵਾਈ ਕਰਦਾ ਹੈ। ਕਹਿੰਦੇ ਆ ਨਾ ਹਿੰਦੂ ਸਮਾਜ 'ਚ ਕੋਈ ਬੰਦਾ ਹਿੰਦੂਆਂ ਦੀ ਅਗਵਾਈ ਕਰਦਾ। ਜੇ ਅਮਿਤ ਅਰੋੜਾ ਹਿੰਦੂਆਂ ਦੀ ਅਗਵਾਈ ਕਰਦਾ ਹੈ ਤੇ ਮੈਂ ਮਾਨ ਸਾਹਿਬ ਨੂੰ ਇੱਕ ਡਾਇਮੰਡ ਸੀਐਮ ਕਹਿੰਦਾ ਕਿ ਮੇਰੇ ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ। ਪਰ ਮਾਨ ਸਾਹਿਬ, ਜਿਹੜਾ ਤੁਹਾਡੇ ਰਾਜ 'ਚ ਕੰਮ ਹੋ ਰਿਹਾ, ਮੈਨੂੰ ਬੜਾ ਹੀ ਦੁੱਖ ਹੋ ਰਿਹਾ। ਪਿੱਛੇ ਦੇਖੋ ਗਊ ਗਊ ਹੱਤਿਆ ਕੀਤੀ ਗਈ ਸੀ, ਗਊ ਮਾਤਾ ਦੇ ਜਿਹੜੇ ਸ਼ਵ ਮਿਲੇ ਸੀਗੇ, ਗਊ ਹੱਤਿਆ ਕੀਤੀ ਗਈ ਸੀ। ਅੱਜ ਤੱਕ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਿੱਤੀ ਹੈ, ਉਹਦੇ ਬੰਦੇ ਨਹੀਂ ਫੜੇ ਗਏ।
ਕੀ ਕਾਰਨ ਹੈ? ਉੱਥੇ ਤੁਸੀਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਪਾਈ ਸੀਗੀ, ਇਹ ਕੰਪਲੇਂਟ ਵੀ ਦਿੱਤੀ ਸੀ, ਕੋਈ ਐਫ ਆਈ ਆਰ ਨਹੀਂ, ਕੁਛ ਨਹੀਂ।
ਮੈਂ ਕੀ ਕਹਿ ਰਿਹਾ ਜੀ, ਹਿੰਦੂਆਂ ਨੂੰ, ਹਿੰਦੂ ਸਮਾਜ ਨੂੰ ਸਿਰਫ ਲੋਲੀਪੋਪ।
ਸੈਂਟਰ ਵਿੱਚ ਬੀਜੇਪੀ ਬੈਠੀ ਹੈ ਜੀ, ਠੀਕ ਹੈ ਜੀ, ਮੋਦੀ ਸਾਹਿਬ ਬੈਠੇ ਨੇ, ਵੱਡੇ ਵੱਡੇ ਵਾਅਦੇ ਕਰਦੇ ਆ। ਚਲੋ ਕੰਮ ਮੋਦੀ ਸਾਹਿਬ ਨੋ ਡਾਊਟ ਕਿ ਜਿੰਨਾ ਉਹਨਾਂ ਨੇ ਕੰਮ ਕਰਤਾ, ਪਰ ਪੰਜਾਬ ਵੱਲ ਅਣਦੇਖਾ ਕਿਉਂ ਹੁੰਦਾ? ਪੰਜਾਬ ਨੂੰ ਅਣਦੇਖਾ ਕਿਉਂ ਕੀਤਾ ਜਾਂਦਾ ਹੈ? ਹਰ ਸਮੇਂ ਪੰਜਾਬ ਨਾਲ ਵਿਤਕਰਾ ਕਿਉਂ ਹੁੰਦਾ? ਸਾਡੇ ਮੰਦਰਾਂ ਦੇ ਵਿੱਚ ਦੇਖੋ ਕਿੱਦਾਂ ਸ਼ਰੇਆਮ ਇਹ ਲੋਕ ਕਿੱਦਾਂ ਮੰਦਰਾਂ 'ਚ ਪਹੁੰਚ ਗਏ, ਸ਼ਰੇਆਮ ਦੇਖੋ ਮਾਹੌਲ ਖਰਾਬ ਕਰਨ ਦੀ ਗੱਲ ਹੈ। ਜੇ ਮੇਰੇ ਮੂੰਹੋਂ ਕੋਈ ਫਾਲਤੂ ਗੱਲ ਨਿਕਲ ਜਾਂਦੀ, ਜੇ ਮੇਰੇ ਮੂੰਹੋਂ ਕੋਈ ਫਾਲਤੂ ਗੱਲ ਹੋ ਜਾਂਦੀ, ਪ੍ਰਸ਼ਾਸਨ ਨੇ ਕਹਿਣਾ ਸੀ ਅਮਿਤ ਅਰੋੜਾ ਜੀ ਤੁਸੀਂ ਗਲਤ ਬੋਲ ਰਹੇ ਹੋ, ਇੱਦਾਂ ਨਾ ਬੋਲੋ। ਤੇ ਹੁਣ ਪ੍ਰਸ਼ਾਸਨ ਕਿਉਂ ਸੁੱਤਾ ਹੈ? ਹੁਣ ਸਰਕਾਰ ਕਿਉਂ ਸੁੱਤੀ ਹੈ? ਕਿਆ ਪੰਜਾਬ ਦੇ ਵਿੱਚ ਉਹਨਾਂ ਦੇ ਹਿੰਦੂ ਐਮਐਲਏ ਨਹੀਂ ਹੈਗੇ? ਲੁਧਿਆਣਾ ਵਿੱਚ ਹਿੰਦੂ ਐਮਐਲਏ ਨਹੀਂ ਹੈਗੇ? ਪਹੁੰਚਣਾ ਫਰਜ਼ ਹੈਗਾ ਸੀ ਜਾਂ ਨਹੀਂ ਹੈਗਾ ਸੀ? ਮੰਤਰੀ ਸਾਹਿਬ ਨਹੀਂ ਹੈਗੇ? ਪਹੁੰਚਣਾ ਫਰਜ਼ ਹੈਗਾ ਸੀ ਜਾਂ ਨਹੀਂ ਹੈਗਾ ਸੀ? ਮਤਲਬ ਮੈਂ ਕਹਿਣਾ ਕਿ ਹਿੰਦੂ ਸਮਾਜ ਨਾਲ ਹਮੇਸ਼ਾ ਵਿਤਕਰਾ ਹੁੰਦਾ ਆਇਆ। ਜੇ ਮੈਂ ਧਰਨਾ ਲਾ ਕੇ ਬਹਿ ਜਾਂਦਾ, ਫਿਰ ਇਹਨਾਂ ਨੇ ਕਹਿਣਾ ਸੀਗਾ ਤੁਸੀਂ ਜਾਣ ਕੇ ਮਾਹੌਲ ਗਰਮ ਕਰ ਰਹੇ ਹੋ, ਮਾਹੌਲ ਭੜਕਾ ਰਹੇ ਹੋ। ਅੱਜ ਇਹ ਮੇਰਾ ਦਿਲ ਦੁਖਿਆ, ਮੇਰਾ ਦਿਲ ਰੋਇਆ ਦੇਖ ਕੇ ਇਹ ਕਿੱਦਾਂ ਮੇਰੇ ਪ੍ਰਭੂ ਭੋਲੇਨਾਥ ਦਾ ਕਿੱਦਾਂ ਸਰੂਪ ਨੂੰ ਖੰਡਿਤ ਕੀਤਾ ਗਿਆ। ਮਹਾਸ਼ਿਵਰਾਤਰੀ ਆ ਰਹੀ ਹੈ, ਦੇਖੋ ਤੁਸੀਂ ਵੀ ਮਹਾਸ਼ਿਵਰਾਤਰੀ ਮਨਾਉਂਦੇ ਹੋ, ਸਾਰਾ ਸੰਸਾਰ ਮਨਾਉਂਦਾ, ਸਾਰਾ ਸੰਸਾਰ ਮੇਰੇ ਪ੍ਰਭੂ ਮਹਾਦੇਵ ਦੀ ਪੂਜਾ ਕਰਦਾ। ਔਰ ਅੱਜ ਇੱਕ ਹਫ਼ਤਾ ਪਹਿਲਾਂ ਇਹ ਕਿਹੜੇ ਸ਼ਖਸ ਨੇ, ਕਿਹੜੇ ਚੁਣੌਤੀ ਦੇ ਰਹੇ ਨੇ ਸਾਡੇ ਹਿੰਦੂ ਸਮਾਜ ਨੂੰ, ਜਿਹੜਾ ਪੰਜਾਬ ਦੇ ਵਿੱਚ ਹਿੰਦੂ ਸਮਾਜ ਨੂੰ, ਹਿੰਦੂਆਂ ਦੇ ਮੰਦਰ Target ਕਰ ਰਹੇ ਨੇ। ਇਹ ਹਾਲ ਤੁਸੀਂ ਦੇਖਿਆ ਸੀ ਕਿ ਪਾਕਿਸਤਾਨ ਦੇ ਵਿੱਚ ਦੇਖੋ ਕਿੱਦਾਂ, ਮੈਂ ਤੇ ਪਾਕਿਸਤਾਨ 'ਚ ਗਿਣੂੰਗਾ ਕਿ ਪਾਕਿਸਤਾਨ 'ਚ ਕਿੱਦਾਂ ਦੇ ਮੰਦਰ ਤੋੜੇ ਗਏ ਸੀ। ਔਰ ਇਹੋ ਜਿਹੇ ਕਾਫਰ, ਮੈਂ ਕਹਿੰਦਾ ਜਿਹੜੇ ਪਾਗਲ ਇਨਸਾਨ, ਜਿਹੜੇ ਮੈਂ ਕਹਿੰਦਾ ਮਹਾਪਾਪੀ ਬੰਦੇ ਜਿਹੜੇ ਹਿੰਦੁਸਤਾਨ 'ਚ ਪੈਦਾ ਹੋ ਗਏ ਹੋਏ ਨੇ।
ਹੂੰ
ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਆਪਣੇ ਹਿੰਦੂ ਸਮਾਜ ਨੂੰ ਹਜੇ ਵੀ ਜਾਗ ਜਾਓ, ਇਕੱਠੇ ਹੋ ਜਾਓ ਔਰ ਇਹਨਾਂ ਨੂੰ ਦਿਖਾ ਦਿਓ ਕਿ ਸਨਾਤਨ ਧਰਮ ਦੀ ਹਮੇਸ਼ਾ ਜੈ ਹੈ।
ਕਹਿੰਦੇ ਅਰੋੜਾ ਜੀ, ਚੌਦਾਂ ਚੌਦਾਂ ਮੂਰਤੀਆਂ ਖੰਡਿਤ ਹੋਈਆਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਚੌਦਾਂ। ਇਹ ਬੜੀ ਵੱਡੀ ਗੱਲ ਹੈ ਕਿ ਉੱਥੇ ਦੇਖੋ ਕੋਈ ਹਿੰਦੂ ਸਮਾਜ ਦੇ ਲੋਕ ਹੀ ਨਹੀਂ ਇਕੱਠੇ ਹੋਏ, ਆਏ ਨਹੀਂ, ਕੋਈ ਗੱਲ ਹੀ ਨਹੀਂ ਕੀਤੀ ਕਿਸੇ ਨੇ।
ਮੈਂ ਕੀ ਕਹਿ ਰਿਹਾ ਜੀ, ਜਾਗੋ। ਫਿਰ ਕਹਿੰਦਾ ਅਮਿਤ ਅਰੋੜਾ ਹਿੰਦੂ ਜਾਗੋ। ਜੇ ਅੱਜ ਜਾਗਣਾ ਪੈਣਾ ਤੁਹਾਨੂੰ, ਨਹੀਂ ਤੇ ਇਹ ਲੋਕ ਮੰਦਰਾਂ ਤੱਕ ਪਹੁੰਚ ਗਏ ਨੇ। ਕਦੋਂ ਜਾਗੋਗੇ? ਕਦੋਂ? ਜਦੋਂ ਘਰਾਂ ਤੱਕ ਸਾਡੇ ਪਹੁੰਚ ਜਾਣਗੇ। ਅੱਜ ਮੰਦਰ ਹੀ ਪਹੁੰਚ ਕੇ, ਮਤਲਬ ਭਗਵਾਨ ਤੋਂ ਉੱਪਰ ਚੀਜ਼ ਥੋੜੀ ਕੋਈ ਹੁੰਦੀ ਹੈ। ਜੇ ਪ੍ਰਭੂ ਨੇ ਰਹਿਣ ਨੂੰ ਆਪਾਂ ਨੂੰ ਛੱਤ ਦਿੱਤੀ ਹੈ, ਅੱਜ ਉਹ ਪ੍ਰਭੂ ਦੇ ਦੇਖੋ, ਜੇ ਪ੍ਰਭੂ ਦੇ ਮੰਦਰ ਤੱਕ ਸਾਡੇ ਪਹੁੰਚ ਗਏ ਨੇ, ਮੈਂ ਕਹਿੰਦਾ ਹਿੰਦੂ ਸਮਾਜ ਫਿਰ ਮੈਂ ਕਹਿੰਦਾ ਮੌਨ ਹੋ ਕੇ ਵੱਡੀ ਵੱਡੀ ਆਪਾਂ ਯਾਤਰਾ ਕੱਢਦੇ ਆ ਲੁਧਿਆਣੇ, ਤੁਸੀਂ ਦੇਖਿਆ ਨਹੀਂ ਕਿੰਨਾ ਰੁਪਈਆ ਲਾਉਂਦੇ। ਮੈਂ ਕਹਿੰਦਾ ਮੈਂ ਉਹਨਾਂ ਨੂੰ ਪੁੱਛਦਾ, ਸੰਤ ਮਹਾਤਮਾ ਨੂੰ ਪੁੱਛਦਾ, ਜਿਹੜੇ ਸੰਤ ਹੈਗੇ ਨੇ ਵੱਡੇ ਵੱਡੇ, ਜਿਹੜੇ ਮੰਦਰਾਂ ਦੇ ਟਰਸਟੀਆਂ ਦੇ, ਜਾਂ ਗਊ ਧਾਮ ਵਾਲੇ ਲਗਾ ਲਓ ਜਾਂ ਹੋਰ ਲਗਾ ਲਓ, ਵੱਡੇ ਇਸਕੌਨ ਵਾਲੇ ਲਗਾ ਲਓ। ਮੈਂ ਤਾਂ ਸ਼ੂਟ ਹੀ ਸਿੱਧਾ ਹੀ ਕਹਿੰਦਾ ਹੁੰਦਾ ਕਿ ਆਪਾਂ ਵੱਡੀਆਂ ਵੱਡੀਆਂ ਯਾਤਰਾ ਕੱਢਦੇ ਆ, ਕਿਆ ਇੱਥੇ ਪਹੁੰਚਣਾ ਜਾਇਜ਼ ਨਹੀਂ ਸੀਗਾ? ਇੱਥੇ ਪਹੁੰਚਣਾ ਚਾਹੀਦਾ ਨਹੀਂ ਸੀ ਆਪਾਂ ਨੂੰ ਕਿ ਸਾਡੇ ਪ੍ਰਭੂ ਦੀ, ਭਗਵਾਨ ਦੀ ਸਾਡੇ ਬੇਅਦਬੀ ਕੀਤੀ ਹੈ, ਖੰਡਿਤ ਕੀਤੇ ਹੈ ਜਿਹੜੇ ਉੱਥੇ, ਤੇ ਅਸੀਂ ਕਿੱਦਾਂ ਚੁੱਪ ਰਹੀਏ? ਮੈਂ ਇੱਕੋ ਚੀਜ਼ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮੈਂ ਡਾਇਮੰਡ ਸੀਐਮ ਕਹਿੰਦਾ ਤੁਹਾਨੂੰ, ਦਿਲੋਂ ਹੱਕ ਰੱਖਦਾ ਤੁਹਾਡੇ ਤੇ ਕਿ ਹਿੰਦੂ ਨੇ ਤੁਹਾਨੂੰ ਪੰਜਾਹ ਪਰਸੈਂਟ ਵੋਟ ਪਾਈ ਹੈ ਪੰਜਾਬ ਦੇ ਵਿੱਚ। ਹੁਣ ਫਿਰ ਇਲੈਕਸ਼ਨ ਆਉਣ ਵਾਲੇ ਆ, ਹੁਣ ਅਸੀਂ ਕਿਆ ਮੁੱਦਾ ਚੱਕ ਦਈਏ ਕਿ ਸਾਡੇ ਹਿੰਦੂਆਂ ਦੀ ਕੀ ਸੁਣਵਾਈ ਕੀਤੀ ਹੈ ਤੁਸੀਂ, ਸਾਡੇ ਹਿੰਦੂਆਂ ਬਾਰੇ ਕੀ ਸੋਚਿਆ?
ਮੈਨੂੰ ਪਤਾ ਹੈ ਮਾਨ ਸਾਹਿਬ ਤੁਸੀਂ ਕੰਮ ਵਧੀਆ ਕਰ ਰਹੇ ਹੋ, ਪਰ ਸਾਡੇ ਹਿੰਦੂਆਂ ਬਾਰੇ ਵੀ ਸੋਚੋ। ਇੱਕ ਟਾਈਮ ਛੋਟਾ ਜਿਹਾ ਤੁਹਾਡੇ ਤੋਂ ਇੱਕ ਨਿਮਾਣਾ ਜਿਹਾ ਬੰਦਾ amitarora, ਜਿਹੜਾ ਕਿ ਹਿੰਦੂ ਸਮਾਜ ਤੋਂ ਮੰਗਦਾ, ਤੁਹਾਨੂੰ ਮਿਲਣਾ ਚਾਹੁੰਦਾ ਔਰ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਮੈਂ ਡਾਇਮੰਡ ਸੀਐਮ ਕਹਿੰਦਾ ਤੁਹਾਨੂੰ, ਔਰ ਮੈਂ ਹੱਕ ਰੱਖਦਾ ਕਿ ਮੇਰੇ ਮੰਦਰਾਂ ਦਾ ਖਿਆਲ ਕਿੱਦਾਂ ਰੱਖਿਆ ਜਾਏਗਾ, ਮੇਰੇ ਮੰਦਰਾਂ ਨੂੰ ਜਿਹੜੀ ਜਿਹੜੀ ਮੰਦਰਾਂ ਦੀ ਮੇਰੀ ਸਫਾਈ ਜਾਂ ਅਭਿਆਨ, ਮੇਰੇ ਹੋਰ ਵੀ ਬੜੇ ਮੰਦਰਾਂ ਬਾਰੇ ਜਿਹੜੇ ਸਰਕਾਰ ਨੂੰ ਫੰਡ ਮਿਲਦੇ ਨੇ, ਮੰਦਰਾਂ 'ਚ ਤਾਂ ਅੱਜ ਤੱਕ ਕਦੀ ਕੁਝ ਪਹੁੰਚਿਆ ਨਹੀਂ। ਗਊ ਧਾਮ ਤੁਸੀਂ ਲਗਾ ਲਓ, ਗਊਆਂ ਲਗਾ ਲਓ, ਅੱਜ ਤੱਕ ਸਾਡੇ ਸਮਾਜ ਨਾਲ ਹਮੇਸ਼ਾ ਵਿਤਕਰਾ ਹੀ ਹੁੰਦਾ ਆਇਆ। ਮਾਨ ਸਾਹਿਬ ਨੂੰ ਮੈਂ ਇੱਕੋ ਚੀਜ਼ ਪੁੱਛਣਾ ਚਾਹੁੰਦਾ, ਕਿਆ ਮੈਨੂੰ ਟਾਈਮ ਦੋਗੇ ਤਾਂ ਕਿ ਮੈਂ ਤੁਹਾਡੇ ਨਾਲ ਚਰਚਾ ਕਰ ਸਕਾਂ ਕਿ ਸਾਡੇ ਹਿੰਦੂ ਸਮਾਜ ਦਾ ਖਿਆਲ ਕਿੱਦਾਂ ਰੱਖਿਆ ਜਾਏਗਾ?
ਹੁਣ ਅਰੋੜਾ ਜੀ, ਇਹਦੇ 'ਚ ਸਵਾਲ ਇਹ ਹੈ, ਪਿੱਛੇ ਤੁਸੀਂ ਕਿਹਾ ਗਊ ਹੱਤਿਆ ਹੋਈ, ਕੁਛ ਨਹੀਂ ਬਣਿਆ, ਫਿਰ ਬੇਅਦਬੀ ਹੋਈ, ਚੌਦਾਂ ਮੂਰਤੀਆਂ ਖੰਡਿਤ ਹੋਈਆਂ, ਲੱਗਦਾ ਹੈ ਕਿ ਕੁਛ ਹੋਊਗਾ?
ਬਿਲਕੁਲ ਸੌਰਵ ਜੀ, ਬਿਲਕੁਲ। ਪੁਲਿਸ ਨੇ ਤੇ ਆਪਣੇ ਕੰਨਿਓ ਪਰਚਾ ਦਿੱਤਾ, ਐਫ ਆਈ ਆਰ ਕੱਟਤੀ, ਐਫ ਆਈ ਆਰ ਕੱਟ ਕੇ ਆਪਣੇ ਗਲਿਓਂ ਕੰਮ ਲਾਤਾ, ਪਰ ਹੁਣ ਹਿੰਦੂ ਸਮਾਜ ਚੁੱਪ ਨਹੀਂ ਰਹੇਗਾ। ਜਦ ਤੱਕ ਬੰਦੇ ਅਰੈਸਟ ਨਹੀਂ ਹੋਣਗੇ, ਜਦ ਤੱਕ ਉਹਨਾਂ ਨੂੰ ਬਣਦੀ ਸਜ਼ਾ ਨਹੀਂ ਮਿਲੇਗੀ, ਤਦ ਤੱਕ ਹਿੰਦੂ ਸਮਾਜ ਚੁੱਪ ਨਹੀਂ ਰਹੇਗਾ। ਅੱਜ ਦੇਖੋ ਮੰਦਰਾਂ ਦੇ ਵਿੱਚ ਅੱਖਾਂ ਵੀ ਰੋ ਪਈਆਂ, ਅੱਖਾਂ ਅੱਖਾਂ 'ਚੋਂ ਪਾਣੀ ਨਹੀਂ ਪਾਣੀ ਨਿਕਲ ਰਿਹਾ ਸੀ ਉੱਤੇ ਦੇਖ ਦੇਖ ਕੇ। ਜਦੋਂ ਮੈਂ ਸੋਸ਼ਲ ਮੀਡੀਆ ਤੇ ਖਬਰਾਂ ਦੇਖ ਰਿਹਾ ਸੀ ਕਿ ਕਿੱਦਾਂ ਭਗਵਾਨ ਦੇਖੋ ਭਗਵਾਨ ਦੀ ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਔਰ ਮੈਂ ਕਹਿੰਦਾ ਮੈਂ ਕਹਿੰਦਾ ਦੇਖ ਕੇ ਨਾ ਮਨ ਵੀ ਕਹਿੰਦਾ ਸੀਗਾ ਕਿ ਅਮਿਤ ਜਾਗ, ਕਦੋਂ ਜਾਗੇਗਾ?
ਪੂਰਾ ਪੂਰਾ ਸ਼ਿਵ ਪਰਿਵਾਰ।
ਇਹ ਸਮਾਜ ਕੀ ਕਰ ਰਿਹਾ? ਇਹ ਸੁੱਤੇ ਸਮਾਜ ਨੂੰ ਜਗਾਉਣ ਲਈ amitarora ਬੋਲਦਾ ਕਿ ਮੇਰੇ ਭਰਾਵੋ ਹਿੰਦੂਓ, ਹੁਣ ਇੱਕ ਮੰਚ ਤੇ ਹੋ ਜਾਓ, ਇੱਕ ਮੰਚ ਤੇ ਇਕੱਠੇ ਹੋ ਜਾਓ ਤਾਂ ਕਿ ਜਗਾਈਏ ਸਰਕਾਰਾਂ ਨੂੰ। ਪੰਤਾਲੀ, ਪੰਤਾਲੀ, ਪੰਜਾਹ ਪਰਸੈਂਟ ਅਸੀਂ ਮੋਦੀ ਸਾਹਿਬ ਨੂੰ ਵੋਟ ਪਾ ਕੇ ਪ੍ਰਧਾਨ ਮੰਤਰੀ ਦੇ ਬਣਾਉਂਦੇ ਆ, ਪਰ ਉਹਨਾਂ ਦਾ ਕੋਈ ਨੁਮਾਇੰਦਾ ਕਿੱਥੇ ਹੈ? ਕੋਈ ਆਇਆ ਸੀ? ਕਿਸੇ ਨੇ ਪੁੱਛਿਆ ਕਿ ਕੀ ਹੋਇਆ ਜੀ, ਕੀ ਨਹੀਂ ਹੋਇਆ? ਬਸ ਵਾਹ ਵਾਹੀ ਲੁੱਟਣੀ ਹੈ, ਮੈਂ ਪ੍ਰਧਾਨ ਤੇ ਮੈਂ ਪ੍ਰਧਾਨ। ਮੈਂ ਕਹਿੰਦਾ ਤੁਸੀਂ ਸਾਰੇ ਪ੍ਰਧਾਨ ਬਣ ਜਾਓ, ਉਹ ਪਰ ਮੈਂ ਕਹਿੰਦਾ ਮੇਰੇ ਪ੍ਰਭੂ ਦੇ ਜਿਹੜੇ ਘਰ ਨੇ, ਮੰਦਰ ਨੇ, ਉਹਨਾਂ ਨੂੰ ਸੁਰੱਖਿਅਤ ਰਖਵਾਓ, ਆਪਣੀ ਆਵਾਜ਼ ਤੇ ਸਰਕਾਰ ਤੱਕ ਪਹੁੰਚਾਓ ਤਾਂ ਕਿ ਸੁੱਤੀ ਮੌਨ ਸਰਕਾਰਾਂ ਜਾਗਣ ਕਿ ਪੰਜਾਬ ਦੇ ਵਿੱਚ ਵੀ ਹਿੰਦੂ ਰਹਿੰਦਾ ਵੈ। ਕੰਨ ਤੱਕ ਆਵਾਜ਼ ਪਹੁੰਚੇ ਸਰਕਾਰਾਂ ਦੀ ਕਿ ਸਾਨੂੰ ਵੀ ਹਿੰਦੂ ਸਮਾਜ ਦੀ ਲੋੜ ਹੈਗੀ ਹੈ।
ਹੁਣ ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ, ਕਹਿੰਦੇ ਅਣਪਛਾਤੇ ਦੇ ਬੰਦੇ ਦੇ ਖਿਲਾਫ ਐਫ ਆਈ ਆਰ ਦਰਜ ਕਰ ਦੇਣੀ, ਕਿਉਂਕਿ ਨਾ ਤਾਂ ਉੱਥੇ ਕੋਈ ਸੀ ਸੀ ਟੀ ਵੀ ਸੀ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ, ਫਿਲਹਾਲ ਅਣਪਛਾਤਾ।
ਪਹਿਲੀ ਗੱਲ ਸੌਰਵ ਜੀ, ਮੌਨ ਨਹੀਂ ਰਿਹਾ ਜਾਏਗਾ ਇਸ ਗੱਲ ਤੇ। ਮੈਂ ਫਿਰ ਕਹਿਣਾ, ਹਲਕੇ 'ਚ ਨਾ ਲੈਣ, ਹਲਕੇ 'ਚ ਬਿਲਕੁਲ ਨਹੀਂ ਲੈਣ, ਕਿਉਂਕਿ ਮੈਂ ਤੇ ਇੱਕੋ ਹੀ ਨਾਰਾ ਹੁਣ ਲਿਖ ਰੱਖਣਾ, ਜਾਗੋ ਹਿੰਦੂ ਜਾਗੋ।
ਕੌਮ ਨੂੰ ਜਗਾਉਣਾ ਸਾਡਾ ਕੰਮ ਹੈ ਔਰ ਮੈਂ ਕਹਿੰਦਾ ਇੱਕ ਪਲੇਟਫਾਰਮ ਤੇ ਲੈ ਕੇ ਹਿੰਦੂ ਸਮਾਜ ਨੂੰ ਮੈਂ ਆਣਾ ਹੀ ਆਣਾ, ਕਿਉਂਕਿ ਇਹ ਜਿਹੜੇ ਪੰਜਾਬ ਦੇ ਵਿੱਚ ਜਾਣ ਕੇ ਕੁਝ ਜਿਹੜੇ ਸ਼ਰਾਰਤੀ ਅਨਸਰ ਜਾਣ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨਾ, ਇਹਨਾਂ ਦੇ ਮਨਸੂਬੇ ਕਦੀ ਕਾਮਯਾਬ ਨਹੀਂ ਹੋਣ ਦੇਣੇ। ਔਰ ਇੱਕ ਚੀਜ਼ ਮੈਂ ਹੋਰ ਚੀਜ਼ ਚਾਹੁੰਦਾ ਕਿ ਸਾਡਾ ਭਾਈਚਾਰਾ ਬਹੁਤ ਵਧੀਆ ਵੈ ਔਰ ਅਸੀਂ ਭਾਈਚਾਰਾ ਵਧੀਆ ਰੱਖਣਾ ਵੈ। ਅੱਜ ਜਿਹੜੇ ਸ਼ਰਾਰਤੀ ਅਨਸਰ ਨੇ, ਮੈਂ ਮਾਨ ਸਾਹਿਬ ਨੂੰ ਕਿਉਂ ਮਿਲਣਾ ਚਾਹੁੰਦਾ? ਇਸ ਕਰਕੇ ਮਿਲਣਾ ਮਾਨ ਸਾਹਿਬ ਨੂੰ ਕਿ ਇਹ ਹਿੰਦੂ ਜੱਟ ਦੀ ਗੱਲ ਸੁਣੋ, ਕਿਉਂਕਿ ਇਹ ਇੱਕ ਇਨਸਾਫ ਲਈ ਆਇਆ ਤੁਹਾਡੇ ਤੋਂ ਕਿ ਤੁਹਾਨੂੰ ਵੋਟਾਂ ਪਾਈਆਂ, ਇਨਸਾਫ ਚਾਹੀਦਾ ਕਿ ਅਸੀਂ ਹਿੰਦੂ ਸਮਾਜ, ਜੇ ਹਿੰਦੂ ਸਮਾਜ ਦੀ ਅਗਵਾਈ ਕਰੀਦੀ ਹੈ ਤੇ ਆਪਣਾ ਹੱਕ ਮੰਗਣਾ ਰੱਖਣੇ, ਸਾਡਾ ਤੇ ਇੱਕੋ ਹੀ ਇਹੀ ਹੱਕ ਹੈ। ਅਸੀਂ ਕੋਈ ਵੋਟਾਂ ਨਹੀਂ ਲੈਣੀਆਂ ਮਾਨ ਸਾਹਿਬ, ਅਸੀਂ ਵੋਟਾਂ ਨਹੀਂ ਲੈਣੀਆਂ, ਅਸੀਂ ਵੋਟਾਂ ਤੁਹਾਨੂੰ ਪਵਾਉਣੀਆਂ, ਤੁਹਾਨੂੰ ਤਾਂ ਪਵਾਉਣੀਆਂ ਕਿਉਂਕਿ ਤੁਸੀਂ ਸਾਡੇ ਹਿੰਦੂ ਸਮਾਜ ਦੀ ਸੋਚੋਗੇ। ਡਾਇਮੰਡ ਸੀਐਮ ਹੋ ਤੁਸੀਂ, ਉਹ ਡਾਇਮੰਡ ਗੱਲਾਂ ਕਰਨੀਆਂ ਤੁਹਾਡੇ ਨਾਲ ਬੈਠ ਕੇ, ਡਾਇਮੰਡ ਗੱਲਾਂ ਇਹ ਕਰਨੀਆਂ ਕਿ ਤੁਸੀਂ ਸਾਡੇ ਹਿੰਦੂ ਸਮਾਜ ਬਾਰੇ ਕੀ ਕੀ ਸੋਚਿਆ। ਅਸੀਂ ਤੁਹਾਨੂੰ ਵੋਟ ਪਾਈ, ਤੁਹਾਡੇ ਐਮਐਲਏ ਸਾਹਿਬਾਨ ਲੈ ਕੇ ਆਏ, ਪਰ ਤੁਹਾਡੇ ਐਮਐਲਏ ਸਾਹਿਬਾਨ ਕੋਈ ਵੀ ਉਸ ਜਗ੍ਹਾ ਤੇ ਨਹੀਂ ਪਹੁੰਚੇ। ਔਰ ਮੈਂ ਕਹਿੰਦਾ ਮਾਨ ਸਾਹਿਬ ਤੁਸੀਂ ਡਾਇਮੰਡ ਸੀਐਮ ਹੋ, ਉਹਨਾਂ ਦੀ ਡਿਊਟੀ ਲਗਾਓ, ਸਾਡੇ ਨਾਲ ਕੰਟੈਕਟ ਕਰਨ, ਸਾਡੇ ਨਾਲ ਕੰਟੈਕਟ ਕਰਕੇ ਪੁੱਛਣ ਕਿ ਜੋ ਜੋ ਹੋਇਆ ਵਾ ਉਹੀ ਆਰਡਰ ਦੇਣ ਕਿ ਜਲਦ ਤੋਂ ਜਲਦ ਬੰਦੇ ਫੜੇ ਜਾਣ। ਫਿਰ ਮੰਨਾਂ ਕਿ ਮੇਰਾ ਮੇਰੇ ਮਾਨ ਸਾਹਿਬ ਡਾਇਮੰਡ ਸੀਐਮ ਹੈ, ਸਾਡੇ ਹਿੰਦੂ ਸਮਾਜ ਦੀ ਵੀ ਸੁਣਵਾਈ ਹੈਗੀ ਹੈ। ਇਸ ਬਾਰੇ ਮੈਂ ਮੀਟਿੰਗ ਕਰੂੰਗਾ।
ਨਹੀਂ, ਹੁਣ ਇਸ ਗੱਲ ਨੂੰ ਲੈ ਕੇ ਕਿਸੇ ਸੀਨੀਅਰ ਅਫਸਰ ਨਾਲ ਮਿਲੋਗੇ?
ਬਿਲਕੁਲ ਜੀ, ਮੈਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਮਿਲੂੰਗਾ, ਮੈਂ ਗੱਲ ਰੱਖੂੰਗਾ, ਮਿਲੂੰਗਾ ਵੀ ਔਰ ਜਲਦ ਤੋਂ ਜਲਦ ਬੰਦੇ ਅਰੈਸਟ ਵੀ ਕਰਾਊਂਗਾ, ਕਿਉਂਕਿ ਹਿੰਦੂ ਸਮਾਜ ਵਾਸਤੇ ਜੇ ਪ੍ਰਭੂ ਨੇ, ਮੇਰੇ ਠਾਕੁਰ ਜੀ ਨੇ, ਮੇਰੇ ਬਾਂਕੇ ਬਿਹਾਰੀ ਨੇ ਜੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ ਵੈ, ਤੇ ਹਿੰਦੂ ਸਮਾਜ ਵਾਸਤੇ ਹਮੇਸ਼ਾ ਲੜਾਈ ਲੜਦਾ ਆਇਆ ਤੇ ਲੜਦਾ ਰਹੂੰਗਾ, ਕਿਉਂਕਿ ਮੈਂ ਆਪਣੇ ਹਿੰਦੂ ਸਮਾਜ ਦੀ, ਸਨਾਤਨ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਸੱਤਿਆ ਸਨਾਤਨ ਹਿੰਦੂ ਧਰਮ ਕੀ ਸਦਾ ਹੀ ਜੈ, ਕਿਉਂਕਿ ਹਿੰਦੂ ਧਰਮ ਸਦਾ ਹੀ ਜੈ।
ਬਿਲਕੁਲ, ਚੌਦਾਂ ਮੂਰਤੀਆਂ ਜਿਹੜੀਆਂ ਖੰਡਿਤ ਕਰ ਦਿੱਤੀ ਗਿਆ, ਪਰ ਫਿਲਹਾਲ ਹੈ ਜਿਹੜੇ ਅਗਿਆਤ ਦੇ ਖਿਲਾਫ ਹੈ ਜਿਹੜੀ ਐਫ ਆਈ ਆਰ ਆ ਉਹ ਦਰਜ ਕਰਨ ਦੀ ਗੱਲ ਹੈ ਉਹ ਕਹੀ ਜਾ ਰਹੀ ਹੈ। ਜੇ ਗੱਲ ਕਰੀਏ ਅਮਿਤ ਅਰੋੜੇ ਦੀ, ਕਿਹਾ ਜਾ ਰਿਹਾ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਮਿਲਾਂਗੇ ਤੇ ਜਿਨ੍ਹਾਂ ਵੱਲੋਂ ਇਹ ਅਖੰਡਿਤ ਕੀਤੀਆਂ ਗਈਆਂ ਮੂਰਤੀਆਂ ਉਹਨਾਂ ਨੂੰ ਜਿਹੜੀ ਆ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਦਵਾਵਾਂਗੇ। ਹੁਣ ਦੇਖਣ ਵਾਲਾ ਟਾਈਮ ਆਊਗਾ, ਆਉਣ ਵਾਲਾ ਸਮੇਂ ਦੱਸੇਗਾ ਕਿ ਪੁਲਿਸ ਉਹਨਾਂ ਬੰਦਿਆਂ ਤੱਕ ਪਹੁੰਚ ਸਕਦੀ ਹੈ ਜਾਂ ਨਹੀਂ ਸਕਦੀ, ਆਉਣ ਵਾਲਾ ਸਮੇਂ ਦੱਸੇਗਾ।